ਓਏ, ਉਹ ਕੌਣ ਆ ਓਏ?
ਬਾਈ, ਇਹਦਾ ਮਾਲਕ ਆ ਉਹ, ਉਹਨਾਂ ਦੇ ਘਰ ਦਾ, ਉਹ ਤਾਂ ਕਿਰਾਏ ਤੇ ਰਹਿੰਦਾ ਸੀਗਾ।
ਅੱਛਾ, ਇੰਨ- ਇੰਨਾ ਕਰਜ਼ਾ ਓਏ, ਘਰ ਵੀ ਇਹਦਾ ਕਿਰਾਏ ਦਾ।
ਹਾਂ ਹਾਂ ਯਾਰ ਬਾਈ, ਬਾਹਲੀ ਮਾੜੀ ਹਾਲਤ ਆ।
ਚੱਲ ਆਇਆ, ਉਹਦੇ ਉਹਦੇ ਘਰਦਿਆਂ ਨੂੰ ਹੀ ਦੱਸਦੇ ਆ ਜਾਂ ਮਾਲਕ ਸਾਦੇ ਆ।
ਹਾਂ ਆ।
ਮੈਂ ਕਹਿੰਦਾ ਹੱਕਾ ਮਾਰ।
ਹਾਂ, ਉਰੇ ਆ ਬਾਈ, ਉਰੇ ਆ ਬਾਈ, ਉਰੇ ਆ।
ਓ ਬਾਈ, ਥੱਲੇ ਆਓ ਓਏ, ਥੱਲੇ ਆਇਓ। ਓਏ ਆ ਉਹਦਾ। ਆ ਜਾਓ।
ਆਇਆ ਬਾਈ।
ਕੀ ਬਣੂ ਯਾਰ ਹੁਣ? ਉਹ ਬਾਈ ਯਾਰ, ਆ ਚਿੱਠੀ ਪੜੋ ਯਾਰ।
ਕੀ ਹੋ ਗਿਆ ਬਾਈ?
ਕੀ ਹੋ ਗਿਆ ਬਾਈ ਯਾਰ?
ਕਿਹਦੀ ਚਿੱਠੀ ਆ ਬਾਈ?
ਮੇਰੇ ਭਰਾ ਦੀ।
ਕੀ ਹੋ ਗਿਆ ਬਾਈ?
ਫਾਹਾ ਲੈ ਕੇ ਮਰ ਗਿਆ।
ਖੇਤ 'ਚ ਫਾਹਾ ਲੈ ਲਿਆ?
ਹੋਰ ਯਾਰ ਬਾਈ, ਟਾਹਣੀ ਨਾ।
ਅੱਛਾ।
ਆ, ਆ,
ਹਾਂ ਬਾਈ ਯਾਰ, ਸਾਨੂੰ ਕਾਹਤੋਂ ਸੱਦੀ ਜਾਂਦੇ ਹੋ? ਬਾਈ ਇੱਕ ਮਿੰਟ ਰੁਕੋ ਯਾਰ।
ਇੱਕ ਮਿੰਟ ਯਾਰ ਵਿਚਾਰੇ।
ਮੇਰਾ ਨਾਮ ਗੁਰਲਾਲ ਸਿੰਘ ਹੈ।
ਇਹਦਾ ਗਰਲਾਲ।
ਅੱਜ ਉਹ ਬਈ ਇਹਨੂੰ ਪਾਣੀ ਪਿਆ ਲਿਆ ਯਾਰ।
ਉਹ ਯਾਰ, ਪਾਣੀ ਪਿਆ ਦੇ ਮੇਰਾ।
ਤੁਹਾਨੂੰ ਮੈਂ ਚਿੱਠੀ ਪੜ੍ਹ ਕੇ ਸੁਣਾਉਂਦਾ ਯਾਰ ਬਈ, ਦੇਖੋ।
ਹਾਂ ਹਾਂ ਬਈ।
ਮੇਰਾ ਨਾਮ ਗੁਰਲਾਲ ਸਿੰਘ ਹੈ। ਅੱਜ ਤਰੀਕ ਛੇ ਤਿੰਨ ਪੱਚੀ ਨੂੰ ਮੇਰੇ ਘਰ ਕੋਲ ਦੋ ਮੁੰਡੇ ਸੁੱਖਾ ਵੈਲੀ ਅਤੇ ਲਾਡੀ ਢਿੱਲੋਂ ਹੈ। ਇਹਦਾ ਸਾਡਾ ਨਾਂ ਲਈ ਜਾਂਦਾ ਯਾਰ। ਚੱਲ ਦੇਖ ਲਈ।
ਕੀ ਹੋ ਗਿਆ ਬਾਈ?
ਇਹਦੇ ਤਾਂ ਯਾਰ ਬਈ ਨਾਂ ਹੀ ਸਾਡੇ ਲਿਖੇ ਪਏ ਆ ਆਪਣੇ ਦੋਵਾਂ ਦੇ।
ਬਾਈ, ਪਾਣੀ ਦਾ ਹੈ ਬਾਈ।
ਆਹ ਦੇਖ।
ਬਾਈ ਆ ਯਾਰ, ਕੈਮਰੇ ਲੱਗੇ ਵੇ, ਚੈੱਕ ਕਰ ਲੈਨੇ ਯਾਰ ਆਪਾਂ, ਏਡੀ ਕੀ ਗੱਲ ਆ।
ਬਾਈ, ਕੈਮਰੇ ਚੱਲਦੇ ਨਹੀਂ ਉਈ।
ਕੋਈ ਨਹੀਂ ਯਾਰ ਬਾਈ, ਪਹਿਲਾਂ ਹੈ ਤੈਨੂੰ ਕਿਵੇਂ ਪਤਾ ਬਾਈ?
ਬਾਈ ਯਾਰ, ਤੇਰਾ ਕਿਹੜਾ ਘਰ ਆ?
ਬਾਈ, ਇਹਦੇ ਮੈਂ ਕਿ ਜਦੋਂ ਰਿਕਾਰਡਿੰਗ ਕਰਦੇ ਸੀ ਨਾ ਬਾਈ, ਰਿਕਾਰਡਿੰਗ ਦੇ ਚੱਕਰ ਹੀ ਸੀ।
ਬਾਈ ਹਾਂ, ਕੈਮਰੇ ਚੱਲਦੇ ਨਹੀਂ, ਮੇਰੇ ਲਵਾਏ ਵੇ ਆ ਪਹਿਲਾਂ ਦੇ।
ਹਾਂ ਬਾਈ, ਇਹ ਵੀ ਮੇਰੇ ਸੀ।
ਚੱਲ ਬਾਈ ਠੀਕ ਆ। ਆ ਦੇਖ, ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ ਪਰ ਮੈਂ ਉਹਨਾਂ ਤੋਂ ਬਚ ਗਿਆ।
ਬਾਈ, ਪਾਣੀ ਤਾਂ ਠੰਡਾ ਹੀ ਸੀਗਾ ਬਾਈ।
ਸਮਝ ਯਾਰ ਬੜੀ ਘੱਟ ਆਉਂਦੀ ਆ, ਕੱਟ ਕੱਟ ਕੁੱਟ ਵਾਲੇ ਲਾਏ ਵੇ ਆ ਤੇ।
ਲਿਆ ਯਾਰ ਬਾਈ, ਯਾਰ ਮੈਂ ਬਸ ਪੜਾ ਯਾਰ, ਮੈਨੂੰ ਉਹਦੀ ਰਾਈਟਿੰਗ ਦਾ ਹਿਸਾਬ ਆ ਬਈ, ਸਟਾਰਟਿੰਗ ਤੋਂ ਹੀ ਪੜ੍ਹ ਦਿੰਨਾ।
ਕੋਈ ਨਹੀਂ ਬਈ ਯਾਰ। ਨਹੀਂ ਬਈ, ਇੱਥੋਂ ਪੜਦੇ ਆ ਅਸੀਂ, ਮੇਰਾ ਪੜਿਆ ਵਾ।
ਫਿਰ ਉਹਨਾਂ ਨੂੰ ਉਹਨਾਂ ਨੇ ਮੇਰੇ ਘਰ ਬਾਹਰ ਤੇ
ਬਾਬਾ ਜੀ ਰਹਿਣ ਹੀ ਦੇ।
ਆਹ ਕੀ ਯਾਰ ਬਈ ਯਾਰ ਤਾਂ ਨਹੀਂ।
ਮੈਂ ਘਰ ਨਾ ਜਾ ਸਕਿਆ ਅਤੇ ਮੈਂ, ਹਾਂ, ਇਹਨੂੰ ਅੰਦਰ ਲੈ ਜਾ ਬਾਬਾ।
ਆ ਯਾਰ ਤੂੰ ਬਈ ਯਾਰ ਤੂੰ
ਠੰਡ ਠੰਡ ਕਰਨ ਮੋਟਰ ਤੇ ਚਲਾ ਗਿਆ ਤੇ ਮੈਂ ਜੇ ਕੁਝ ਅਮ, ਕਰ ਲੈਨਾ ਹਾਂ ਤਾਂ ਉਸ ਦਾ ਇਹ ਆ ਕੀ ਬਾਈ, ਦੇਖੀ ਯਾਰ ਲੈ।
ਜ਼ਿੰਮੇਵਾਰ।
ਜ਼ਿੰਮੇ ਜ਼ਿੰਮੇਵਾਰ ਸੁਖਮਣ ਸੁੱਖਾ ਵੈਲੀ ਅਤੇ ਲਾਡੀ ਢਿੱਲੋਂ ਹੈ। ਜਮਾਤ ਜਮਾਤ
ਬਾਈ ਯਾਰ, ਇਹ ਚ ਕਿਸੇ ਦਾ ਨਾਂ ਤਾਂ ਲਿਖਿਆ।
ਬਈ ਲਿਖਿਆ ਵਾ।
ਕਿਹਦਾ ਯਾਰ?
ਸਾਡੇ ਦੋਵਾਂ ਦਾ ਹੀ ਆ। ਉਹ ਦੇਖ ਬਾਈ, ਉਹ ਜਾਂਦਾ ਦੇਖ।
ਓ ਯਾਰ ਬਾਈ, ਹੁਣ ਮੈਂ ਤੇਰੀ ਮੈਂ ਪੁਲਿਸ ਕੋਲ ਜਾਊ ਯਾਰ ਹੁਣ।
ਆ ਮੇਰੇ ਪੈਸੇ ਲੈ ਮੈਂ ਤਾਂ ਭੂਤ ਕਰਾਇਆ ਸੀ।
ਕੀ ਬਾਈ?
ਬਾਈ, ਇਹਦੇ ਨਾਲ ਸਾਡੇ ਪੈਸੇ ਵੀ ਮਿਲ ਜਾਣਗੇ।
ਮਿਲ ਜਾਣਗੇ, ਵੇਚ ਦਾਂਗੇ ਕਿਡਨੀ ਕੱਢ ਕੇ। ਉਹ ਸਾਈਕਲ ਚੱਕ ਕੇ, ਸਾਈਕਲ ਚੱਕ ਕੇ ਇਹਨੂੰ ਅੰਦਰ ਲੈ ਕੇ ਚੱਲ।
ਚੱਲ ਬਾਈ, ਲੈ ਕੇ ਚੱਲੀਏ ਅੰਦਰ।
ਆ ਬੇਟੀ ਜਰਾ ਵੀ ਕੀ ਕਰਨਾ।
ਨੂਰਾ ਲੈਂਡਲੋਰਡ, ਡੇਢ ਸੌ ਕਿੱਲੇ ਦਾ ਮਾਲਕ।
ਹੈਲੋ ਬਾਈ ਨੂਰੇ, ਆਪਣਾ ਉਹ ਕਿਹੜਾ ਘਰ ਤੇ ਕਬਜ਼ਾ ਕਰਨਾ ਸੀ, ਉਹ ਹੋ ਗਿਆ? ਹਾਂ, ਮੂਹਰੇ ਬੈਠਾ, ਆ ਗਿਆ ਆ ਗਿਆ।
ਹੋਰ ਬਾਈ ਨੂਰੇ, ਕਿਵੇਂ ਆ?
ਵਧੀਆ ਵਧੀਆ ਬਾਈ।
ਉਹ ਯਾਰ ਬਾਈ, ਉਹਦਾ ਬਹੁਤ ਮਾੜਾ ਹੋਇਆ ਨਾ ਯਾਰ।
ਹਾਂ ਹਾਂ ਬਾਈ, ਬਹੁਤ ਮਾੜਾ ਹੋਇਆ ਯਾਰ। ਹਾਂ ਹਾਂ, ਓ ਯਾਰ।
ਉਹ ਯਾਰ, ਇੰਨਾ ਵਧੀਆ ਸੀਗਾ। ਚੱਲ ਬਾਈ, ਕੋਈ ਨੀ,
ਕੋਈ ਨੀ ਬਾਈ, ਬਾਅਦ ਚ ਮਿਲਦੇ ਆ ਤੁਹਾਨੂੰ।
ਹੋਰ ਕਿੱਦਾਂ ਬਾਈ ਨੂਰੇ?
ਵਧੀਆ ਵਧੀਆ ਬਾਈ।
ਬੈਠਾ।
ਹਾਂ ਹਾਂ।
ਕਿਹੜਾ ਘਰ ਸੀਗਾ?
ਬਈ ਆਹੀ ਘਰ ਆ।
ਅਰੇ ਯਾਰ, ਮੇਰੇ ਮਾਮੇ ਦੇ ਮੁੰਡੇ ਦਾ ਘਰ ਆ, ਉਹਦੀ ਤਾਂ ਹੁਣ ਛੋਟੇ ਭਰਾ ਦੀ ਮੌਤ ਹੋਈ ਆ।
ਅੱਛਾ ਬਈ।
ਫਿਰ ਮੈਂ ਮਿਲਿਆ ਆਉਂਦਾ।
ਉਹ ਪਰਚੀ ਡਿੱਗੀ ਪਈ ਆ।
ਬਾਈ ਇੱਧਰ ਹੋ।
ਆਇਆ ਯਾਰ ਬਈ। ਕੀ ਲਿਖਿਆ ਬਈ ਚਿੱਠੀ 'ਚ?
ਬਈ ਇਹਨੇ ਲਿਖਿਆ, ਮੇਰੇ ਮੌਤ ਦੇ ਜ਼ਿੰਮੇਵਾਰ ਦੋ ਮੁੰਡੇ ਆ, ਇੱਕ ਤਾਂ ਹੈਗਾ ਸੁੱਖਾ ਵੈਲੀ, ਇੱਕ ਹੈਗਾ ਉਹ ਕੀ ਸੀ ਉਹਦਾ ਨਾਂ, ਨੀ ਮੈਨੂੰ ਸਮਝ ਆਈ।
ਓ ਯਾਰ, ਤੇ ਵੀ ਉਹਨਾਂ ਉਹ ਜ਼ਿੰਮੇਵਾਰ ਆ।
ਹਾਂ।
ਆਪਾਂ ਉਹਨਾਂ ਨੂੰ ਪੁੱਛ ਲੈਣਾ, ਆਪਾਂ ਤਿੰਨ ਜਣਿਆਂ ਤੋਂ, ਉਹ ਆਪਾਂ ਨੂੰ ਜਾਣ ਦੇ ਯਾਰ ਬਈ।
ਕਿਹੜੇ ਤੁਰ ਕੇ ਗਏ?
ਆਪਣੇ ਹਾਂ, ਜਿਹੜੇ ਆਪਾਂ ਤੁਰ ਕੇ ਗਏ ਸੀ ਮੂਹਰੇ ਆਪਣੇ।
ਬਈ ਮੈਨੂੰ ਸੁਣਾਈ ਜਾਂਦਾ।
ਬਈ ਸੁਖਮਨ ਬਈ।
ਹਾਂ ਬਾਈ, ਕੌਣ ਆ?
ਉਹ ਬਈ ਯਾਰ, ਖੜ ਜੋ। ਉਹ ਬਈ ਯਾਰ, ਸੁਖਮਨ ਬਈ ਜੀ ਦੇ ਉਹ ਲਾਡੀ ਦੇ ਲੋਕਾਂ ਆਉਣਾ ਯਾਰ।
ਅਗੂ ਯਾਰ, ਕਿਉਂ ਮੈਂ ਉਹ ਉਹ ਲਾਡੀ?
ਹਾਂ, ਤੁਸੀਂ ਮਾਰਿਆ ਹੈ ਸਾਡਾ ਬੰਦਾ, ਖੜ ਜੋ।
ਕਿਹੜਾ?
ਆ ਭੱਜ।
ਇੱਥੇ ਲੱਗ ਜਾਵੇ ਉਹਦਾ ਰੋੜਾ ਮਾਰੂ। ਖੜ ਜਾ, ਹੁਣ ਨਹੀਂ ਬਚਦੇ। ਉਹ ਭੱਜ ਗਏ, ਭੱਜ ਗਏ। ਓਏ
ਪੱਟੇ ਗਏ।
ਬੰਦੇ ਲੈ ਕੇ ਆਉਂਦਾ ਮੈਂ ਬੰਦ ਵਰਦਾ ਮੇਰੇ ਵਾਂਗੂ ਬੰਦੇ ਲੈ ਕੇ ਉੱਥੇ ਦਾ ਬੰਦਾ ਉਰਾ ਬਣਾ ਲੈ ਕੇ
ਆਈ ਤੂੰ ਆ ਕੱਲ ਨੂੰ ਇੱਥੇ ਚਾਰ ਵਜੇ ਦਿਖਾਉਂਦੇ ਆ ਕਿਹੜਾ ਜਿੱਤੂ।
ਆਈ।